ਪੰਚਾਇਤ ਸੰਮਤੀ ਅਤੇ ਜਿਲ੍ਹਾ ਪ੍ਰੀਸ਼ਦ ਕਰਮਚਾਰੀ ਪਿਛਲੇ ਦਿਨੀਂ ਆਪਣੀਆਂ ਹੱਕੀ ਮੰਗਾਂ ਦੇ ਸਬੰਧ ਵਿੱਚ ਲਗਭਗ ਇੱਕ ਮਹੀਨਾ ਕਲਮ ਛੋੜ ਹੜਤਾਲ ਤੇ ਰਹੇ, ਜਿਸ ਉਪਰੰਤ ਮਾਣਯੋਗ ਡਾਇਰੈਕਟਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ, ਮਾਣਯੋਗ ਵਿੱਤ ਕਮਿਸ਼ਨਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਅਤੇ ਮਾਣਯੋਗ ਮੰਤਰੀ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਵੱਲੋਂ ਐਸੋਸੀਏਸ਼ਨ ਨਾਲ ਮੀਟਿੰਗ ਕਰਕੇ ਤੀਹ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਯੋਗ ਮੰਗਾਂ ਤੇ ਸਹਿਮਤੀ ਦਿੱਤੀ ਗਈ ਸੀ। ਇਹਨਾਂ ਮੰਗਾਂ ਵਿੱਚ ਪੰਚਾਇਤ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਕਰਮਚਾਰੀਆਂ ਦੀਆਂ ਤਨਖਾਹਾਂ ਖਜ਼ਾਨੇ ਵਿੱਚੋਂ ਕਢਵਾਉਣ ਲਈ, ਪੰਚਾਇਤ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਕਰਮਚਾਰੀ ਜੋ ਕਿ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਅੱਠ ਜੁਲਾਈ ਦੋ ਹਜ਼ਾਰ ਬਾਰਾਂ ਤੱਕ ਭਰਤੀ ਹੋਏ ਹਨ, ਉਹਨਾਂ ਉੱਪਰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਅਤੇ ਪੰਚਾਇਤ ਅਫਸਰਾਂ ਅਤੇ ਸੁਪਰਡੈਂਟਾਂ ਦੀ ਬੀ ਡੀ ਪੀ ਓ ਦੀ ਅਸਾਮੀ ਤੇ ਪਦਉੰਨਤੀ ਕਰਨ ਲਈ ਮਾਣਯੋਗ ਮੰਤਰੀ ਜੀ ਵੱਲੋਂ ਦਿੱਤੀ ਪ੍ਰਵਾਨਗੀ ਆਦਿ ਸ਼ਾਮਲ ਸਨ। ਪਰ ਲਗਭਗ ਤਿੰਨ ਮਹੀਨੇ ਤੋਂ ਉੱਪਰ ਦਾ ਸਮਾਂ ਲੰਘ ਜਾਣ ਦੇ ਬਾਵਜੂਦ ਕੋਈ ਮੰਗ ਪ੍ਰਵਾਨ ਨਹੀਂ ਹੋਈ, ਜਿਸ ਕਰਕੇ ਸਮੂਹ ਕਰਮਚਾਰੀ ਜ਼ਿਲ੍ਹਾ ਪ੍ਰੀਸ਼ਦ ਕੰਪਲੈਕਸ Patiala ਵਿਖੇ ਫਿਰ ਤੋਂ ਧਰਨੇ ਤੇ ਬੈਠ ਗਏ ਅਤੇ ਮੁਕੰਮਲ ਹੜਤਾਲ ਕਰ ਦਿੱਤੀ। ਇਸ ਮੌਕੇ ਬੋਲਦਿਆਂ ਪੰਚਾਇਤ ਸਕੱਤਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨਵਾਬ ਸਿੰਘ ਰਾਣਾ ਨੇ ਕਿਹਾ ਕਿ ਜੇ ਸਾਡੀਆਂ ਮੰਗਾਂ ਲਾਗੂ ਨਾ ਹੋਈਆਂ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਵੱਖ-ਵੱਖ ਬੀ ਡੀ ਪੀ ਓ ਦਫ਼ਤਰਾਂ ਦੇ ਕਰਮਚਾਰੀ ਹਾਜ਼ਰ ਸਨ।
ਜਿਹੜੀ ਅੱਜ ਦੀ ਹੜਤਾਲ ਹੈ ਸਾਡੀ ਸਾਡੀ ਤਿੰਨ ਮਹੀਨੇ ਪਹਿਲਾਂ ਜਿਹੜੀਆਂ ਮੰਗਾਂ ਚੱਲਦੀਆਂ ਆ ਰਹੀਆਂ, ਉਸ ਮੰਗਾਂ ਦੇ ਅਧੀਨ ਸਾਡੀ ਅੱਜ ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਦੇ ਕੰਪਲੈਕਸ ਵਿੱਚ ਹੜਤਾਲਾਂ ਚੱਲ ਰਹੀਆਂ। ਇਸ ਤੋਂ ਬਾਅਦ ਵੀ ਸਾਡੇ ਮਤਲਬ ਕਿ ਵਿਕਾਸ ਭਵਨ 'ਚ ਤਿੰਨ ਤਿੰਨ ਜ਼ਿਲ੍ਹਿਆਂ ਦੀ ਭੁੱਖ ਹੜਤਾਲ ਚੱਲ ਰਹੀ ਹੈ। ਸਾਡੀਆਂ ਮੰਗਾਂ ਜਿਵੇਂ ਕਿ ਹੈਗੀ ਹੈ ਸਾਡੀ ਪ੍ਰਮੋਸ਼ਨ ਪ੍ਰਮੋਸ਼ਨ ਦਾ ਚੈਨਲ ਮਿਲ ਅਫਸਰ ਤੋਂ ਵੀਡੀਓ ਵੀਡੀਓ ਦਾ ਅੱਠ ਪਰਸੈਂਟ ਕੋਟਾ ਹੈਗਾ। ਦੂਜੀ ਹੈਗੀ ਹੈ ਸਾਡੀ ਰੈਗੂਲਰ ਤਨਖਾਹ ਦੀ ਹੈਗੀ ਹੈ, ਕਈ ਜ਼ਿਲ੍ਹਿਆਂ 'ਚ ਪੰਦਰਾਂ ਪੰਦਰਾਂ ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ। ਉਸ ਕਰਕੇ ਅਸੀਂ ਚਾਹੁੰਦੇ ਹਾਂ ਸਾਡੀ ਤਨਖਾਹ ਜਿਹੜੀ ਹੈਗੀ ਹੈ ਰੈਗੂਲਰ ਖਜ਼ਾਨੇ ਰਾਹੀਂ ਕੀਤੀ ਜਾਏ। ਅਤੇ ਸਾਡੀ ਤੀਜੀ ਮੰਗ ਹੈਗੀ ਹੈ ਪੈਨਸ਼ਨ ਦੀ ਜੀ, ਜਿਹੜੀ ਸਰਕਾਰ ਵੱਲੋਂ ਚਿੱਠੀ ਆਈ ਸੀਗੀ ਪੁਰਾਣੀ ਪੈਨਸ਼ਨ ਸਕੀਮ ਦੋ ਹਜ਼ਾਰ ਚਾਰ ਤੋਂ ਬਾਅਦ ਜਿੰਨੀ ਵੀ ਭਰਤੀ ਹੋਈ ਹੈ ਪੁਰਾਣੀ ਪੈਨਸ਼ਨ ਸਕੀਮ 'ਚ ਲਾਗੂ ਕੀਤੀ ਜਾਵੇ। ਅਸੀਂ ਉਹ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਫਾਈਲਾਂ ਤੁਰੀਆਂ ਹੋਈਆਂ, ਸਰਕਾਰ ਜਲਦ ਤੋਂ ਜਲਦ ਸਾਡੀਆਂ ਤਿੰਨ ਦੀ ਤਿੰਨ ਮੰਗਾਂ ਪ੍ਰਵਾਨ ਕਰੇ। ਸੰਘਰਸ਼ ਦਾ ਜਦ ਤੱਕ ਸਾਡੀਆਂ ਤਿੰਨੇ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ, ਉਦੋਂ ਤੱਕ ਸੰਘਰਸ਼ ਵਿੱਢਿਆ ਜਾਊਗਾ। ਪਰ ਇਹ ਵੀ ਹੋ ਸਕਦਾ ਵੀ ਸੰਘਰਸ਼ ਹੋਰ ਤੇਜ਼ ਹੋਣ ਦੇ ਅਸਾਰ ਹੈਗੇ ਆ। ਜੇ ਸਾਡੀਆਂ ਸਰਕਾਰ ਨੇ ਜਲਦ ਤੋਂ ਜਲਦ ਮੰਗਾਂ ਨਾ ਪੂਰੀਆਂ ਕਰੀਆਂ, ਪੰਚਾਇਤੀ ਚੋਣਾਂ ਦਾ ਸਮੁੱਚੇ ਪੰਜਾਬ ਵੱਲੋਂ ਬਾਈਕਾਟ ਕੀਤਾ ਜਾਊ।
Patiala ਤੋਂ ਕਮਲਜੀਤ ਸਿੰਘ ਦੀ ਰਿਪੋਰਟ।